ਬੀਡੀਪੀਓ ਸੁਲਤਾਨਪੁਰ ਲੋਧੀ ਵਿਖੇ ਮਨਰੇਗਾ ਕਰਮਚਾਰੀਆਂ ਨਾਲ ਅੱਜ ਇੱਕ ਵਿਸ਼ੇਸ਼ ਮੀਟਿੰਗ ਬੀਡੀਪੀਓ ਅਫਤਾਰ ਸਿੰਘ ਵੱਲੋਂ ਕੀਤੀ ਗਈ ਇਸ ਤੋਂ ਬਾਅਦ ਉਹਨਾਂ ਨੇ ਬੀਡੀਪੀਓ ਦਫ਼ਤਰ ਸੁਲਤਾਨਪੁਰ ਲੋਧੀ ਵਿਖੇ ਪੌਦੇ ਲਗਾ ਕੇ ਮੁਹਿੰਮ ਦਾ ਆਗਾਜ਼ ਕੀਤਾ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਦਿਸ਼ਾ-ਨਿਰਦੇਸ਼ਾਂ ਤੇ ਹਲਕਾ ਸੁਲਤਾਨਪੁਰ ਲੋਧੀ ਅਧੀਨ ਹੁੰਦੇ ਸਾਰੇ ਪਿੰਡਾਂ ਵਿੱਚ 1 ਲੱਖ ਰੁਪਏ ਤੋਂ ਵੱਧ ਪੌਦੇ ਲਗਾਏ ਜਾਣਗੇ ਉਹਨਾਂ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਕਿਸ਼ਨ ਕੁਮਾਰ ਜੀ ਵੱਲੋਂ ਇਹ ਮਹਿੰਮ ਨੂੰ ਬਹੁਤ ਤੇਜ਼ੀ ਨਾਲ ਤੇ ਤੇਜ਼ੀ ਨਾਲ ਵਰਕ ਕੀਤਾ ਜਾ ਰਿਹਾ ਉਹਨਾਂ ਵੱਲੋਂ ਹਰ ਜ਼ਿਲ੍ਹੇ ਵਿੱਚ ਜਾ ਕੇ ਇਸ ਬਾਰੇ ਮੀਟਿੰਗ ਕੀਤੀ ਗਈ ਉਹਨਾਂ ਨੇ ਕਪੂਰਥਲੇ ਵਿੱਚ ਵੀ ਆ ਕੇ ਇਸ ਬੰਦੀ ਦਿਸ਼ਾ ਨਿਰਦੇਸ਼ ਦਿੱਤੇਗੇ ਕਿ ਕਿ ਇਹ ਬੂਟਿਆਂ ਦੀ ਮਹਿੰਮ ਨੂੰ ਵੱਧ ਤੋਂ ਵੱਧ ਕਿੱਦਾਂ ਲਗਾਉਣਾ ਕਿਉਂਕਿ ਧਰਤੀ ਦਾ ਜਿਹੜਾ ਤਾਪਮਾਨ ਵੱਧ ਰਿਹਾ ਵਾ ਉਹਦਾ ਇੱਕੋ ਇੱਕ ਹੱਲ ਹੈ ਕਿ ਪੌਦੇ ਲਗਾਉਣਾ ਇਸ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਸਾਡੇ ਮਾਣਯੋਗ ਏਡੀਸੀ ਜੀ ਉਹਨਾਂ ਦੀ ਯੋਗ ਅਗਵਾਈ ਹੇਠ ਅਸੀਂ ਜੋ ਸਾਨੂੰ ਟਾਰਗੇਟ ਮਿਲਿਆ ਹੈ ਉਹ ਤੋਂ ਵੱਧ ਪਿਆ 60000 ਬੂਟਿਆਂ ਦਾ ਸਾਨੂੰ ਟਾਰਗੇਟ ਮਿਲਿਆ ਵਾ ਅਸੀਂ ਕੋਸ਼ਿਸ਼ ਕਰਾਂਗੇ ਮੇਰੇ ਵੱਲੋਂ ਮੇਰੀ ਪੂਰੀ ਬਲਾਕ ਦੀ ਇਹ ਟੀਮ ਵੱਲੋਂ ਨਰੇਗਾ ਦੀ ਟੀਮ ਵੱਲੋਂ ਤੇ ਇਹਨਾਂ ਦੇ ਮੀਟਾਂ ਵੱਲੋਂ ਲੱਖ ਬੂਟੇ ਤੋਂ ਪਰ ਅਸੀਂ ਬੂਟਾ ਲਾਵਾਂਗੇ ਤੇ ਇਕੱਲਾ ਬੂਟਾ ਲਾਉਣ ਦਾ ਇਹ ਸੰਕਲਪ ਨਹੀਂ ਲੈਂਦੇ ਇਹਨੂੰ ਪਾਲਾਂਗੇ ਤੇ ਇਸ ਧਰਤੀ ਨੂੰ ਬਚਾਉਣ ਲਈ ਆਪਣਾ ਜੋ ਇਨਸਾਨੀ ਤੌਰ ਤੇ ਫਰਜ਼ ਪੰਧਾ ਉਹ ਵੱਧ ਤੋਂ ਵੱਧ ਨਿਭਾਵਾਂਗੇ ਪਿੰਡਾਂ ਦੇ ਨਿਵਾਸੀਆਂ ਨੂੰ ਵੀ ਕੋਈ ਅਪੀਲ ਕਰਨੀ ਚਾਹੁੰਦਾ ਪਿੰਡ ਨਿਵਾਸੀਆਂ ਨੂੰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਦੇਖੋ ਕਿ ਇਹ ਹਾਲਾਤ ਕੋਈ ਲੁਕੇ ਤੇ ਹੈ ਨਹੀਂ ਗਰਮੀ ਕੱਲੀ ਇੱਕ ਬੰਦੇ ਨੂੰ ਨਹੀਂ ਲੱਗਦੀ ਸਾਰਿਆਂ ਨੂੰ ਲੱਗਣ ਦੇਹੀ ਆ ਮੇਰੇ ਉਹਨਾਂ ਸਾਰਿਆਂ ਵੱਗੇ ਪਿੰਡ ਵਾਲਿਆਂ ਨੂੰ ਇਹ ਕੀ ਕਿਰਪਾ ਕਰਕੇ ਜਦੋਂ ਪੈੜੀਆਂ ਨੂੰ ਤੁਸੀਂ ਵੱਢੀ ਕਰਦੇ ਆ ਤਾਂ ਕੱਖਾਂ ਨੂੰ ਅੱਗ ਲਾਉਂਦੇ ਹੋਏ ਧਿਆਨ ਰੱਖ ਲਿਆ ਜਾਵੇ ਕਿ ਬੂਟਿਆਂ ਨੂੰ ਆਕਾਨਾ ਨਾ ਲੱਗੇ ਤੇ ਰੋਡ ਰੋਡ ਦੇ ਸਾਈਡ ਤੇ ਜਿੰਨੇ ਵੱਧ ਵੱਧ ਬੂਟੇ ਲਾਉਣ ਤਾਂ ਕਿ ਜਿਹੜੇ ਆਉਣ ਜਾਣ ਵਾਲੇ ਰਾਹੀ ਇਹ ਪਲੱਸ ਜਿਹੜੇ ਪਸ਼ੂ ਪੰਛੀ ਹੈਗੇ ਆ ਉਹ ਵੀ ਆਪਣਾ ਆਲਾ ਬਣਾ ਸਕਣ ਤੇ ਵੱਧ ਤੋਂ ਵੱਧ ਧਰਤੀ ਨੂੰ ਬਚਾ ਸਕਦੇ ਕਿੰਨੇ ਬੁੱਟੇ ਲਗਾਏ ਜਾ ਰਹੇ ਕਿਸ ਕਿਸ ਪ੍ਰਕਾਰ ਦਾ ਤੁਹਾਨੂੰ ਟਾਰਗੇਟ ਮਿਲਿਆ ਵਾ ਤੇ ਲੱਖ ਬੁੱਟਾ ਅਸੀਂ ਲਾਉਂਦਾ ਸਕਦੇ ਕਿਸ ਕਿਸ ਪ੍ਰਕਾਰ ਦੇ ਬੁੱਟੇ ਲਗਾਏ ਜਾ ਰਹੇ ਬੁੱਟੇ ਜੋ ਪੰਜਾਬ ਦੇ ਮਾਹੌਲ ਨਾਲ ਸਖਾਵੇਂ ਬੁੱਟੇ ਜਿਹਦਾ ਨਿਮ ਹੋ ਗਿਆ ਤੇ ਗੋੜ ਹੋ ਗਈ ਜਗ੍ਹਾ ਦੇ ਸਿਚੁਏਸ਼ਨ ਦੇ ਹਿਸਾਬ ਨਾਲ ਜਿੱਦਾਂ ਦੀ ਜਗ੍ਹਾ ਵਾ ਉਦਾਂ ਦਾ ਬੁੱਟਾ ਲਗਾਵਾਂਗੇ ਜਿੰਨੀ ਜਗ੍ਹਾ ਅਵੇਲੇਬਲ ਹੈ ਜੰਗਾ ਮੀਆਂ ਬਾਕੀ ਜੰਗਲ ਹਾਂਜੀ ਮੀਆਂ ਬਾਕੀ ਜੰਗਲ ਦੇ ਵਿੱਚ 10 ਤੋਂ 12 ਮਰਲੇ ਜੋ ਅਸੀਂ ਦੇਖ ਰਹੇ ਆਂ ਕਿਹੜੇ ਪਿੰਡ ਦੇ ਵਿੱਚ 12 13 ਮਰਲੇ ਜਗ੍ਹਾ ਸਾਡੇ ਕੋਲ ਅਵੇਲੇਬਲ ਹੈਗੀ ਆ ਉੱਥੇ ਮੀਆਂ ਵਾਕੀ ਜੰਗਲ ਗੁਰਨਾਣਕ ਵਗੀ ਚੀਜ਼ ਨੂੰ ਵੀ ਜਿਹਨੂੰ ਕਿਹਾ ਜਾਂਦਾ ਵਾ ਅਸੀਂ ਵੱਤ ਵਾਦ ਲਗਾ ਰਹੇ ਹਾਂ